ਮੈਂ ਉਹਨੂੰ ਘੂਰਤਾ, ਮੈਂ ਕਿਹਾ ਸਾਲੇ ਬਾਹਮਣ ਦਾ, ਸਾਲੇ ਬਾਹਮਣ ਦਾ, ਸਾਲੇ ਬਾਹਮਣ ਦਾ, ਸਾਲੇ ਬਾਹਮਣ ਦਾ ਕੁਛ ਨਹੀਂ ਜਾਣਾ, ਨੁਕਸਾਨ ਤੇਰਾ ਹੋ ਰਿਹਾ। ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ, ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ, ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ, ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ। ਸਾਡੀ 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 ਬੇਇੱਜ਼ਤੀ ਹੋਣੀ ਹੈ, ਸਾਡੇ ਅਸੀਂ ਦਾਅ ਤੇ ਲੱਗੇ ਹੋਏ ਆ। ਮੈਂ ਉਹਨੂੰ ਘੂਰਤਾ, ਮੈਂ ਕਿਹਾ ਸਾਲੇ ਬਾਹਮਣ ਦਾ ਕੁਛ ਨਹੀਂ ਜਾਣਾ, ਨੁਕਸਾਨ ਤੇਰਾ ਹੋ ਰਿਹਾ। ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ, ਸਾਡੀ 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 ਬੇਇੱਜ਼ਤੀ ਹੋਣੀ ਹੈ, ਸਾਡੇ ਅਸੀਂ ਦਾਅ ਤੇ ਲੱਗੇ ਹੋਏ ਆ।
ਤੂੰ ਕਿਆ ਗੱਡੀਆਂ।
ਉਹਨੂੰ ਕਹੋ ਤੂੰ ਕੋਠੀ ਦੱਬੀ ਫਿਰਦਾ, ਤੈਨੂੰ ਕਿੰਨੇ ਸਾਲ ਹੋ ਗਏ ਅਕਾਲ ਤਖਤ ਦੇ ਜਥੇਦਾਰੀ ਛੱਡੇ ਨੂੰ? ਮੈਂ ਤਾਂ ਪ੍ਰਧਾਨ ਆ, ਮੈਂ ਤਾਂ ਕੁਛ ਕੀਤਾ ਹੋਣਾ ਤਾਂ ਮੈਂ ਖਰਚਿਆ, ਮੈਂ ਤਾਂ ਕਰ ਦੂੰਗਾ ਵੀ ਮੈਂ ਕਿਉਂ ਖਰਚਿਆ। ਮੇਰੀਆਂ ਤਿੰਨ ਗੱਡੀਆਂ ਚੱਲਦੀਆਂ, ਤਿੰਨੇ ਪੈਟਰੋਲ ਤੇ ਨੇ, ਦੋ ਮੇਰੀ ਸਿਕਿਉਰਿਟੀ ਦੀਆਂ, ਇੱਕ ਮੇਰੀ ਜਿਹੜੀ ਗੱਡੀ ਆਪਣੀ ਹੈ ਫੈਮਿਲੀ। ਉਹਨੂੰ ਪੁੱਛ ਵੀ ਤੂੰ ਕੋਠੀ ਕਿਹੜੀ ਗੱਲ ਤੇ ਦੱਬੀ ਬੈਠਾ? ਜਿਹੜਾ ਬੰਦਾ ਛੱਜ ਤਾਂ ਬੋਲੇ, ਛਾਣਨੀ ਕੀ ਬੋਲੇ? ਜਿਹੜਾ ਬੰਦਾ ਆਪ ਗੁਰੂ ਘਰ ਦੇ ਪ੍ਰਾਪਰਟੀ ਨੂੰ ਦੱਬੀ ਬੈਠਾ, ਉਹ ਲੋਕਾਂ ਨੂੰ ਨਸੀਹਤ ਦੇਣ ਜਾਊਗਾ? ਜੇ ਉਹ ਇੰਨਾ ਨਸੀਹਤ ਦੇਣ ਜਾਊਗਾ ਹੁੰਦਾ ਤੇ ਅਕਾਲ ਤਖਤ ਦੀ ਜਥੇਦਾਰੀ ਨਾਲ ਨਿਭਾ ਲੈਂਦਾ। ਇਸ ਵਾਸਤੇ ਉਹਨੂੰ ਕਹੋ ਵੀ ਤੂੰ ਆਪਣੀ ਜ਼ਬਾਨ ਜਿੱਦਾਂ ਮਰਜ਼ੀ ਝੂਠ ਬੋਲੀ ਜਾ, ਤੇਰੇ ਝੂਠ ਦਾ ਸੰਗਤ ਤੇ ਕੋਈ ਅਸਰ ਨਹੀਂ। ਇਸ ਤੋਂ ਇਲਾਵਾ ਵੀ ਮੇਰੇ ਕੋਲ ਹੈਗਾ ਵੀ ਦਿੱਲੀ ਦੇ ਜਿਹੜੇ ਦੇ ਮੈਂਬਰ ਬਣਦੇ ਉਹਨਾਂ ਵਾਸਤੇ ਕੀ ਕਰਦਾ ਹੈ। ਮੈਂ ਤੁਹਾਨੂੰ ਦੱਸਿਆ ਤਾਂ ਹੈ, ਜ਼ਮੀਨ 'ਚ ਗੱਡ ਕੇ ਤੋਰਾਂਗੇ, ਜ਼ਮੀਨ 'ਚ ਗੱਡ ਕੇ ਤੋਰਾਂਗੇ, ਜ਼ਮੀਨ 'ਚ ਗੱਡ ਕੇ ਤੋਰਾਂਗੇ।
ਸਰ, ਅਸੀਂ ਜਾਣ ਲਈ ਸ਼ੁਕਰੀਆ।